ਇੱਕ ਖਿਡਾਰੀ ਅੱਜ ਦੇ ਮੇਲੇ ਤੇ ਉਹ ਆਇਆ ਜਿਹਦੀ ਦੁਨੀਆ دیਵਾਨੀ ਹੈ ਜੀਵਨ ਉੱਠ ਨੌਜਾਨਾ ਸਾਰੇ ਤੈਨੂੰ ਦੇਖਣਾ ਚਾਹੁੰਦੇ ਐ ਸਾਰੇ ਤੈਨੂੰ ਮਿਲਣਾ ਚਾਹੁੰਦੇ ਐ ਆ ਜੀਵਨ ਮਾਨੂਕੇ ਵਾਲਾ ਮੇਰੇ ਪੰਜਾਬੀ ਵੀਰੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜਿਹੜੇ ਕਬੱਡੀ ਹਰ ਰੋਜ਼ ਵੇਖਦੇ ਐ ਉਹਨਾਂ ਨੂੰ ਪਤਾ ਵੀ ਇਹ ਕਿਹੜੀ ਫੁਰਤੀ ਦਾ ਮਾਲਕ ਹੈ ਇਹਦੇ ਰਿਕਾਰਡ ਕੀ ਹੈ ਔਰ ਟਾਂਡਾ ਰਾਮਸਾਹੇ ਵਾਲਿਓ ਸਾਡੀ ਅੰਦਰ ਮਾਵਾਂ ਭੈਣਾਂ ਵੀ ਬੈਠੀਆਂ ਹਨ ਉਹਨਾਂ ਨੂੰ ਵੀ ਦੱਸ ਦਈਏ ਵੀ ਇਸ ਨੌਜੰਦੇ ਨਾਂ ਜਿਹੜਾ ਹੈ ਅੱਜ ਤੱਕ ਦਾ ਬਹੁਤ ਵੱਡਾ ਰਕਾਉਣ ਹੈ ਇਹਨੇ 5.5 ਲੱਖ ਦੀਆਂ ਪੰਜ ਕਬੱਡੀਆਂ ਪਾਈਆਂ ਸਨ ਤੇ ਮੇਰੇ ਵੀਰੋ ਕਬੱਡੀਆਂ ਪਾ ਕੇ 5.5 ਲੱਖ ਜਿੱਤਿਆ ਇਹਨੂੰ ਕਬੱਡੀ ਦਾ ਅਜੂਬਾ ਕਹਿੰਦੇ ਐ ਤੇ ਜਦ ਦਿੱਲੀ ਕਸਾਨੀ ਸੰਘਰਸ਼ ਚੱਲਿਆ ਨਾ ਇਸ ਭਰਾ ਨੇ 7 ਮਹੀਨੇ ਰਹਿ ਕੇ ਸਾਡੇ ਕੋਲ ਜਿਹੜੀ ਮਿਹਨਤ ਕੀਤੀ ਹੈ ਅੱਜ ਜੀਵਨ ਮਾਨੁਕੇ ਆਲਾ ਆਇਆ ਕੋਈ ਹੱਥ ਬਾਂਜਾ ਨਾ ਰਵੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਇੱਕ ਬਾਤ ਹੀ ਖੁਸ਼ੀ ਦੀ ਗੱਲ ਹੈ ਵੀ ਆਉਣ ਵਾਲੇ 19 ਤੇ 20 ਮਾਰਚ ਨੂੰ ਮੇਰੇ ਆਪਣੇ ਪਿੰਡ ਜਲਾਲ ਦੇ ਵਿੱਚ ਕਬੱਡੀ ਕੱਪ ਹੋਵੇਗਾ ਤੇ ਉਸ ਕਬੱਡੀ ਕੱਪ ਤੇ ਬਾਬਾ ਜੀ ਤੁਹਾਡੇ ਆਸ਼ੀਰਵਾਦ ਦੇ ਨਾਲ ਮਹਾਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਇਸ ਨੌਜਨ ਭਰਾ ਦਾ ਹੌਰੀਆ ਕਹਿੰਦਾ ਵੀ ਸਾਡੀ ਆਜ਼ਾਦ ਕਬੱਡੀ ਕਲੱਬ ਦੇ ਅਸੀਂ ਸਾਰੇ ਭਰਾ ਜਿੰਨਾ ਵੀ ਤੁਸੀਂ ਆਖੋਗੇ ਅਸੀਂ ਵੱਧ ਝੜ ਕੇ ਸਹਿਯੋਗ ਕਰਾਂਗੇ ਬਾਕੀ ਸਾਰੇ ਭਰਾਵਾਂ ਦਾ ਵੀ ਧੰਨਵਾਦ ਜਿਹੜੇ ਸਹਿਯੋਗ ਕਰ ਰਹੇ ਐ ਲੈ ਵੀ ਜੀਵਨਾ ਕਰ ਫਤਿਹ ਸਾਜੀ ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ ਮਾਰੂਕੇ ਗਿੱਲ ਵਾਲਾ ਜੀਵਨ ਦੁਨੀਆ ਦਾ ਅਜੂਬਾ ਇਹਨੂੰ ਦੁਨੀਆ ਦੇਖਣਾ ਚਾਹੁੰਦੀ ਹੈ ਅੱਜ ਕਿਤੇ